ਸਾਰੇ ਦੇਸ਼ਾਂ ਦੇ ਵਿੱਚ ਉਹ ਮਨਾਇਆ ਜਾ ਰਿਹਾ ਤੇ ਆਪਾਂ ਵੀ ਉਸ ਲੜੀ ਦੇ ਤਹਿਤ ਆਪਾਂ ਪਿੰਡ ਮਦਰਸੇ ਦੇ ਵਿੱਚ ਇਹ ਜਿਹੜਾ ਮਜ਼ਦੂਰ ਡੇ ਆ, majdoor diws ਆ, ਉਹ ਆਪਾਂ ਮਨਾ ਰਹੇ ਹਾਂ। ਪਹਿਲਾਂ ਸਾਥੀਓ, 1886 ਤੋਂ ਪਹਿਲਾਂ, 1886 ਤੋਂ ਪਹਿਲਾਂ ਸਾਡੇ ਗਰੀਬ ਲੋਕਾਂ ਤੋਂ, ਜਿਹੜੇ ਮਿੱਲਾਂ 'ਚ ਕੰਮ ਕਰਦੇ ਸੀ, ਜਿਹੜੇ ਫੈਕਟਰੀਆਂ 'ਚ ਕੰਮ ਕਰਦੇ ਸੀ, ਜਿਹੜੇ ਕਾਰਖਾਨੇ ਦੇ ਵਿੱਚ ਕੰਮ ਕਰਦੇ ਸੀ, ਉਹਨਾਂ ਗਰੀਬਾਂ ਤੋਂ, ਕਿਤੇ ਵੀ ਕੰਮ ਕਰਦੇ ਸੀ, ਉਹਨਾਂ ਤੋਂ 14 ਘੰਟਿਆਂ ਤੋਂ ਲੈ ਕੇ 18-18 ਘੰਟੇ ਕੰਮ ਕਰਾਇਆ ਜਾਂਦਾ ਸੀਗਾ, ਕਿਉਂਕਿ ਉੱਥੇ ਮਿੱਲ ਮਾਲਕਾਂ ਵਾਲੇ ਉਹ ਗਰੀਬ ਨੂੰ ਕੋਈ ਛੁੱਟੀ ਨਹੀਂ ਦਿੰਦੇ। ਤੇ 1886 ਦੇ ਵਾਲੇ ਦਿਨ, 1 ਮਈ 1886 ਜਿਹੜਾ ਅੱਜ ਦਾ ਦਿਨ ਆ, ਇਹਦੇ ਦਿਨ 1 ਮਈ ਵਾਲੇ ਦਿਨ ਉੱਥੇ ਗਰੀਬਾਂ ਨੇ ਇੱਕ ਅਮਰੀਕਾ ਦਾ ਸ਼ਿਕਾਗੋ ਸ਼ਹਿਰ ਆ, ਅਮਰੀਕਾ ਦੇ ਸ਼ਿਕਾਗੋ ਸ਼ਹਿਰ ਦੇ ਵਿੱਚ ਬਹੁਤ ਵੱਡੀ ਰੈਲੀ ਕੀਤੀ ਤੇ ਬਹੁਤ ਵੱਡਾ ਮੁਜ਼ਾਹਰਾ ਕੀਤਾ। ਉੱਥੇ ਬੰਦਿਆਂ ਨੇ ਇਕੱਠੇ ਹੋਏ, ਔਰਤਾਂ ਇਕੱਠੀਆਂ ਹੋਈਆਂ, ਨੌਜਵਾਨ ਇਕੱਠੇ ਹੋਏ ਤੇ ਉਹਨਾਂ ਲੋਕਾਂ ਨੇ ਉੱਥੇ ਮੁਜ਼ਾਹਰਾ ਕੀਤਾ। ਤੇ ਮੌਕੇ ਦੀ ਸਰਕਾਰ ਜਿੱਥੇ ਬਹਿੰਦੀ ਆ, ਜਿਵੇਂ ਆਪਣੀ ਵਿਧਾਨ ਸਭਾ ਸਰਕਾਰ ਬਹਿੰਦੀ ਆ, ਪਾਰਲੀਮੈਂਟ ਬਹਿੰਦੀ ਆ, ਉਸ ਵੱਲ ਨੂੰ ਉਹਨਾਂ ਵਧੀਰਾਂ ਧੱਕੀਆਂ। ਤੇ ਜਦੋਂ ਉਹਨਾਂ ਨੇ ਉਧਰ ਨੂੰ ਮਾਰਚ ਕੀਤਾ ਤੇ ਚੜ੍ਹਦੇ ਗਏ, ਉਸ ਮੌਕੇ ਦੀ ਸਰਕਾਰ ਨੇ ਤੇ ਮੌਕੇ ਦੇ ਉੱਥੇ ਮਿੱਲ ਮਾਲਕਾਂ ਨੇ, ਕਾਰਖਾਨੇ ਦੇ ਮਾਲਕਾਂ ਨੇ ਗਰੀਬ ਲੋਕਾਂ ਦੇ ਉੱਤੇ ਲਾਠੀ ਚਾਰਜ ਤੇ ਗੋਲੀਆਂ ਸ਼ੁਰੂ ਕਰ ਦਿੱਤੀਆਂ। ਉੱਥੇ ਬਹੁਤ ਸਾਡੇ ਸਾਥੀ ਗਰੀਬ ਲੋਕ ਜਿਹੜੇ ਉਹ ਸ਼ਹੀਦ ਹੋਏ ਤੇ ਉਹਨਾਂ ਦੇ ਵਿੱਚ ਔਰਤਾਂ ਵੀ ਸ਼ਹੀਦ ਹੋਈਆਂ। ਤੇ ਇੱਕ ਔਰਤ ਦੇ ਕੁੱਛੜ ਇੱਕ ਬੱਚਾ ਚੁੱਕਿਆ ਸੀਗਾ। ਉਦੋਂ ਪਹਿਲਾਂ ਸਾਡਾ ਅਮਨ ਦਾ ਝੰਡਾ ਹੁੰਦਾ ਸੀ ਚਿੱਟੇ ਰੰਗ ਦਾ, ਚਿੱਟੇ ਰੰਗ ਦਾ ਝੰਡਾ ਚੁੱਕਦੇ ਹਾਂ ਆਪਾਂ। ਤੇ ਜਿਹੜਾ ਉਸ ਔਰਤ ਨੇ ਬੱਚਾ ਚੁੱਕਿਆ ਸੀ, ਉਹ ਬੱਚੇ ਤੇ ਗੋਲੀ ਲੱਗ ਗਈ ਤੇ ਉਹ ਬੱਚਾ ਵੀ ਮਰ ਗਿਆ। ਪਰ ਉਸ ਔਰਤ ਨੇ ਉਸ ਬੱਚੇ ਦੀ ਪਰਵਾਹ ਨਹੀਂ ਕੀਤੀ। ਉਹਨੇ ਕਿਹਾ, ਇਹ ਇੱਕ ਬੱਚਾ ਜਾਂਦਾ, ਮੇਰੇ ਕਈ ਬੱਚੇ ਜਿਹੜੇ ਹੋਣਗੇ, ਉਹ ਬੱਚਿਆਂ ਦੇ ਜਿਹੜੇ ਸੁਧਾਰ ਹੋਣਗੇ, ਉਹਨਾਂ ਵਾਸਤੇ ਇਹ ਬੜੀ ਵਧੀਆ ਗੱਲ ਹੋਊਗੀ। ਵੀ ਉਹਨਾਂ ਨੇ 12-14 ਘੰਟਿਆਂ ਤੋਂ ਲੈ ਕੇ 8 ਘੰਟੇ ਦੀ ਡਿਊਟੀ ਕਰਾਉਣ ਦਾ ਸਮਾਂ ਮੰਗਿਆ। ਤੇ ਜਦੋਂ ਵੱਡੀ ਲਹਿਰ ਚੱਲੀ ਤੇ ਮੁਜ਼ਾਹਰੇ ਕੀਤੇ, ਤੇ ਜਿਹੜਾ ਉਹ ਬੱਚਾ ਸੀਗਾ, ਉਹਨੇ ਚਿੱਟੇ ਝੰਡੇ ਦੇ ਵਿੱਚ ਲਪੇਟ ਕੇ ਉਹਨੇ ਲੱਕ ਦੇ ਨਾਲ ਬੰਨ੍ਹ ਲਿਆ ਤੇ ਉਹਨੇ ਫਿਰ ਨਾਅਰੇ ਮਾਰਦੀ ਉਹ ਜਿਹੜੀ ਔਰਤ ਸੀ, ਉਹ ਨਾਲ ਰੈਲੀ ਦੇ ਗਈ। ਤੇ ਅੱਗੇ ਮੁੜ ਕੇ ਜਦੋਂ ਇਹਨਾਂ ਨੇ ਫੈਸਲਾ ਕੀਤਾ, ਇਹਨਾਂ ਨੇ ਸੋਚਿਆ, ਸਰਕਾਰ ਨੇ, ਮਿੱਲ ਮਾਲਕਾਂ ਨੇ ਸੋਚਿਆ ਵੀ ਜੇ ਮਜ਼ਦੂਰ ਲੋਕ ਅਸੀਂ ਇਹਨਾਂ ਨੂੰ ਐਂ ਗੋਲੀਆਂ ਮਾਰ-ਮਾਰ ਕੇ ਮਾਰ ਦਿੱਤਾ ਤੇ ਇਹਨਾਂ ਨੂੰ ਸਾਡੇ ਕਾਰਖਾਨੇ ਕਿਵੇਂ ਚੱਲਣਗੇ, ਸਾਡੇ ਦੇਸ਼ ਦੇ ਕੰਮ ਕਿਵੇਂ ਚੱਲਣਗੇ? ਇਹ ਲੋਕ ਹੀ ਸਾਡੀਆਂ ਮਿੱਲਾਂ ਫੈਕਟਰੀਆਂ ਚਲਾਉਣ ਵਾਲੇ ਆ, ਤੇ ਜੇ ਇਹਨਾਂ ਨੂੰ ਅਸੀਂ ਗੋਲੀਆਂ ਮਾਰ-ਮਾਰ ਮਾਰਤਾ ਤੇ ਸਾਡੇ ਕਾਰਖਾਨੇ ਜਿਹੜੇ ਉਹ ਸਾਰੇ ਬੰਦ ਹੋ ਜਾਣੇ ਆ। ਫਿਰ ਉਹਨਾਂ ਨੇ ਸੋਚਿਆ, ਫਿਰ ਉਹਨਾਂ ਨੇ ਬੈਠ ਕੇ ਰਾਏ ਮਸ਼ਵਰਾ ਕੀਤਾ ਤੇ ਮਜ਼ਦੂਰਾਂ ਨਾਲ ਗੱਲਬਾਤ ਕੀਤੀ ਤੇ ਉੱਥੇ ਫੈਸਲਾ ਹੋਇਆ ਕਿ 8 ਘੰਟੇ ਦੀ ਡਿਊਟੀ ਆਪਾਂ ਨੂੰ ਉਸ ਸਮੇਂ ਦੀ ਮਿਲਦੀ ਆ। ਜਦੋਂ 1886 ਸ਼ਿਕਾਗੋ ਦੇ ਸ਼ਹਿਰ ਦੇ ਵਿੱਚ ਲੋਕਾਂ ਨੇ 8 ਘੰਟੇ ਦੀ ਡਿਊਟੀ ਕਰਾਈ ਆ, ਫਿਰ ਉਹ 8 ਘੰਟੇ ਡਿਊਟੀ ਸਾਰੀ ਦੁਨੀਆ ਦੇ ਵਿੱਚ ਉਹ 8 ਘੰਟੇ ਡਿਊਟੀ ਚੱਲਦੀ ਆ। ਤੇ ਅੱਜ ਜਿਹੜੀ ਇਹ ਮੋਦੀ ਸਰਕਾਰ ਆ, ਮੋਦੀ ਸਰਕਾਰ ਉਹ ਜਿਹੜੀ ਆਪਾਂ 8 ਘੰਟੇ ਡਿਊਟੀ ਕਰਾਈ ਆ ਲਾਗੂ, ਉਹਨੂੰ ਭੰਨ ਤੋੜ ਕਰਕੇ ਫਿਰ ਇਹਨਾਂ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ ਕਿ ਉਹ 12 ਘੰਟੇ ਕੰਮ ਕਰਾਉਣ ਦਾ ਨੋਟੀਫਿਕੇਸ਼ਨ ਜਾਰੀ ਕੀਤਾ। ਜਿਹੜਾ ਨੋਟੀਫਿਕੇਸ਼ਨ ਇਹਨਾਂ ਨੇ ਕੱਢਿਆ ਕੇਂਦਰ ਸਰਕਾਰ ਨੇ, ਉਹਦੇ ਉੱਤੇ ਸਾਡੇ punjab ਦੀ ਸਰਕਾਰ, punjab ਦਾ ਮੁੱਖ ਮੰਤਰੀ ਭਗਵੰਤ ਮਾਨ, ਉਹਨੇ ਵੀ ਆਪਣੀ ਮੋਹਰ ਲਾਤੀ ਆ, ਉਹਨੇ ਵੀ ਮਨਜ਼ੂਰ ਕਰ ਲਿਆ ਵੀ 8 ਘੰਟਿਆਂ ਤੋਂ 12 ਘੰਟੇ ਕੰਮ ਕਰਾਇਆ ਜਾਊਗਾ। ਉਹਦੇ ਘੰਟੇ ਵਧਾਤੇ ਆ, ਦਿਹਾੜੀ ਦੇ ਜਿਵੇਂ 8 ਘੰਟੇ ਕੰਮ ਕਰਨਾ ਸੀ, ਉਹ 12 ਘੰਟੇ, 4 ਘੰਟੇ ਵਧਾਤੇ ਆ, ਪਰ ਉਹਦੀ ਮਿਹਨਤ ਕੋਈ ਨਹੀਂ ਵਧਾਈ। ਜੇ 300 ਨਰੇਗਾ ਦਾ ਕੰਮ ਮੰਨ ਲਓ 322 ਰੁਪਏ ਦਿਹਾੜੀ ਆ, ਉਹ ਦਿਹਾੜੀ 322 ਆ, ਪਰ ਕੰਮ ਉਹ ਕਹਿੰਦੇ ਆ 12 ਘੰਟੇ ਕੰਮ ਲੈਣਾ, ਉਹਦੀ ਮਿਹਨਤ ਨਹੀਂ ਵਧਾਈ। ਇਸ ਕਰਕੇ ਸਾਥੀਓ, ਮੋਦੀ ਸਰਕਾਰ ਵੀ ਉਹਨਾਂ ਨੀਤੀਆਂ ਤੇ ਇਹ ਚੱਲ ਰਹੀ ਆ। ਉਹਨਾਂ ਨੀਤੀਆਂ ਨੂੰ ਮੋੜਾ ਦੇਣ ਵਾਸਤੇ ਇਹ ਨਾ ਸੋਚੋ ਵੀ ਆ ਐਵੇਂ ਇਕੱਠ ਜਿਹਾ ਕਰ ਲਿਆ, ਐਵੇਂ ਸਾਡਾ ਕੰਮ ਹੀ ਰੋਕਿਆ, ਪਰ ਇਹ ਬਹੁਤ ਵੱਡੀ ਗੱਲ ਆ। ਆਹ ਜਿਹੜੀ ਖਬਰ ਜਾਣੀ ਆ, ਇਹ ਖਬਰ ਦਿੱਲੀ ਤੱਕ, ਮੋਦੀ ਤੱਕ ਜਾਣੀ ਆ। ਇੱਥੋਂ ਪਿੰਡੋਂ ਇਹ ਖਬਰ ਹੁਣ ਫੇਸਬੁੱਕ ਤੇ, WhatsApp ਤੇ ਬਹੁਤ ਜਾਣੀ ਆ। ਇਹ ਅੱਜ ਦੀ ਜਿਹੜੀ ਖਬਰ ਆ, ਇਹ ਮੋਦੀ ਤੱਕ ਜਾਣੀ ਆ, ਕੇਂਦਰ ਸਰਕਾਰ ਤੱਕ ਜਾਣੀ ਆ, punjab ਸਰਕਾਰ ਤੱਕ ਜਾਣੀ ਆ, ਕਿਉਂਕਿ ਇਕੱਲਾ ਆਪਾਂ ਨਹੀਂ ਇੱਥੇ ਮਨਾ ਰਹੇ। ਤੁਸੀਂ ਦੇਖੋ ਮੁਕਤਸਰ ਕਿੱਡਾ ਵੱਡਾ ਇਕੱਠ ਹੋ ਰਿਹਾ, ਪਿੰਡਾਂ ਦੇ ਵਿੱਚ ਲੋਕ ਮਨਾ ਰਹੇ ਆ, ਸਾਰੀ ਦੁਨੀਆ ਦੇ ਵਿੱਚ ਲੋਕ ਮਨਾ ਰਹੇ ਆ। ਅੱਜ ਛੁੱਟੀ ਦਾ ਦਿਨ ਆ, ਅੱਜ ਸਾਰੇ ਦਫ਼ਤਰਾਂ ਦੇ ਛੁੱਟੀ ਆ, ਕਿਉਂ ਕਿ ਸਾਡੇ ਮਜ਼ਦੂਰਾਂ ਦਾ ਦਿਨ ਅੱਜ। ਇਸ ਕਰਕੇ ਸਰਕਾਰਾਂ ਨੇ ਵੀ ਛੁੱਟੀ ਇਸ ਕਰਕੇ ਕੀਤੀ ਹੋਈ ਆ। ਤੇ ਆਪਾਂ ਇਹਨਾਂ ਸਰਕਾਰਾਂ ਨੂੰ ਦੀਆਂ ਨੀਤੀਆਂ ਨੂੰ ਮੋੜਾ ਦੇਣ ਵਾਸਤੇ ਭੈਣੋ ਭਰਾਵੋ ਆਪਾਂ ਨੂੰ ਇਕੱਠਿਆਂ ਹੋਣਾ ਪੈਣਾ। ਤੇ ਜੇ ਆਪਾਂ ਇਕੱਠੇ ਨਾ ਹੋਏ ਤੇ ਆਪਣੇ ਤੇ ਬਹੁਤ ਵੱਡੀ ਮਾਰ ਪੈ ਰਹੀ ਅਗਲੇ ਦਿਨਾਂ ਵਿੱਚ। 1 ਜੂਨ ਨੂੰ ਵੋਟਾਂ ਪੈ ਰਹੀਆਂ ਆਪਣੇ ਇੱਥੇ ਦੇਸ਼ ਦੇ ਵਿੱਚ, punjab ਦੇ ਵਿੱਚ ਆਪਣੇ ਵੋਟਾਂ ਪਈ ਜਾਂਦੀਆਂ ਹੋਰ ਸੂਬਿਆਂ ਦੇ ਵਿੱਚ। ਆਪਣੇ punjab ਦੇ ਵਿੱਚ 1 ਮਈ ਨੂੰ ਵੋਟਾਂ, 1 ਜੂਨ ਨੂੰ, ਸੌਰੀ, 1 ਜੂਨ ਨੂੰ ਵੋਟਾਂ। ਉਸ 1 ਜੂਨ ਦੇ ਵਿੱਚ ਖਿਆਲ ਰੱਖਿਓ ਕਿ ਆਪਾਂ ਜੇ ਬਚਣਾ ਤੇ ਕਿਤੇ ਮੋਦੀ ਨੂੰ ਵੋਟ ਨਾ ਪਾ ਦਿਓ ਜੀ, ਕਿਉਂਕਿ ਮੋਦੀ ਨੂੰ ਵੋਟ ਜੇ ਪਾਉਣੇ ਆ ਤੇ ਮੋਦੀ ਨੇ ਇਹ ਕਰਨਾ ਕਿ ਜਦੋਂ ਮੋਦੀ ਆ ਗਿਆ ਫਿਰ ਇਹ ਲਾ ਲਓ ਹਿਸਾਬ ਕਿ ਪਹਿਲੇ ਨੰਬਰ ਤੇ ਸਾਡੇ ਬੱਚਿਆਂ ਦੀ ਜਿਹੜੀ ਪੜ੍ਹਾਈ ਆਪਾਂ ਕਰਾ ਰਹੇ ਹਾਂ, ਉਹ ਪੜ੍ਹਾਈ ਖਤਮ ਹੋਣੀ ਆ। ਫਿਰ ਦੂਜੀ ਪੜ੍ਹਾਈ ਖਤਮ ਹੋਣੀ ਆ, ਫਿਰ ਸਾਨੂੰ ਜਿਹੜੇ ਗਰੀਬਾਂ ਨੂੰ ਰਿਜ਼ਰਵੇਸ਼ਨ ਮਿਲਦੀ ਆ, ਨੌਕਰੀਆਂ ਮਿਲਦੀਆਂ, ਉਹ ਖਤਮ ਹੋਣੀਆਂ। ਦੂਜੀ ਅਗਲੀ ਗੱਲ ਕਿ ਜਿਹੜੇ ਆਪਾਂ ਇੱਥੋਂ ਪਿੰਡ ਦਾ ਪੰਚਾਇਤ ਬਣ ਜਾਂਦੇ ਹਾਂ, ਮੈਂਬਰ ਪੰਚਾਇਤ ਬਣ ਜਾਂਦੇ ਹਾਂ, ਉਹ ਖਤਮ ਹੋਣਾ, ਉਹ ਸਾਨੂੰ ਨਹੀਂ ਮਿਲਣਾ। ਫਿਰ ਅਸੀਂ ਸਰਪੰਚ ਬਣ ਜਾਂਦਾ ਸਾਡਾ ਬੰਦਾ, ਉਹ ਸਰਪੰਚੀ ਸਾਡੇ ਚੋਂ ਖਤਮ ਹੋਣੀ ਆ। ਸਾਡੇ ਗਰੀਬ ਲੋਕਾਂ ਦੇ ਵਿੱਚੋਂ ਜਿਵੇਂ ਹੁਣ ਬੀਬੀ ਬਲਜੀਤ ਕੌਰ ਇੱਥੋਂ ਜਿੱਤ ਕੇ ਗਈ ਆ, ਮਜ਼ਦੂਰਾਂ ਚੋਂ ਆ, ਉਹ MLA ਬਣੀ ਆ, MLA ਬਣ ਕੇ ਮੰਤਰੀ ਵੀ ਬਣੀ ਆ, ਉਹ ਰਿਜ਼ਰਵੇਸ਼ਨ ਕਰਕੇ ਬਣੀ ਆ। ਸਾਡੇ ਐਮਪੀ ਬਣਦੇ ਆ, ਕੇਂਦਰ ਸਰਕਾਰ ਜਿਹੜੇ ਬਹਿੰਦੇ ਆ, ਉਹ ਵੀ ਐਮਪੀ ਆਪਣੀ ਰਿਜ਼ਰਵੇਸ਼ਨ ਕਰਕੇ ਬਣਦੇ ਆ, ਸੰਵਿਧਾਨ ਕਰਕੇ ਬਣਦੇ ਆ। ਤੇ ਸੰਵਿਧਾਨ ਜਿਹੜਾ ਡਾਕਟਰ ਸਾਹਿਬ ਬਾਬਾ ਭੀਮ ਰਾਓ ਜਾਣਦੇ ਸਾਰੇ ਆਪਾਂ? ਬਹੁਤ ਸਾਰੇ ਨਹੀਂ ਜਾਣਦੇ ਹੋਣੇ। ਭੀਮ ਰਾਓ ਡਾਕਟਰ ਅੰਬੇਡਕਰ ਸਾਹਿਬ ਨੇ ਇਹ ਸੰਵਿਧਾਨ ਲਿਖਿਆ ਆ। ਸੰਵਿਧਾਨ ਦੇ ਵਿੱਚ ਸਾਰਾ ਸੰਵਿਧਾਨ ਤੇ ਸਾਡੇ ਤੇ ਨਹੀਂ ਢੁਕਦਾ, ਉਹ ਤੇ ਬਹੁਤ ਸਾਰਾ ਵਿਰੁੱਧ ਵੀ ਆ, ਪਰ ਕੁਛ ਹੱਦ ਤੱਕ ਉਹ ਸਾਨੂੰ ਜਿਹੜਾ ਸੰਵਿਧਾਨ ਆ, ਉਹ ਰਿਜ਼ਰਵੇਸ਼ਨ ਤੇ, ਪੜ੍ਹਾਈ ਤੇ, ਜਿਹੜੀ ਆ sc ਐਕਟ ਜਿਹੜਾ ਸਾਡੇ ਤੇ ਲੱਗਦਾ, ਕਿਉਂਕਿ ਜੇ ਜਿਹੜਾ sc ਐਕਟ ਆ, ਉਹ ਜੇ ਸਾਨੂੰ ਕੋਈ ਉੱਚੀ ਜਾਤੀ ਵਾਲਾ ਕੋਈ ਚੂੜਾ ਚਮਿਆਰ ਕਹੇ ਨਾ, ਉਹਦੇ ਤੇ ਧਾਰਾ ਲੱਗਦੀ ਆ, ਉਹਦੇ ਤੇ sc ਐਕਟ ਲੱਗਦਾ। ਉਹ sc ਐਕਟ ਲਾ ਕੇ ਉਹਦੀ ਨਾ ਛੇਤੀ ਜ਼ਮਾਨਤ ਹੁੰਦੀ ਆ ਤੇ ਉਹ ਜੇਲ੍ਹ ਦੇ ਵਿੱਚ ਵੀ ਉਹ ਸਜ਼ਾ ਕੱਟ ਕੇ ਆਉਂਦਾ। ਤੇ ਹੁਣ ਇਸ ਗੱਲ ਤੋਂ ਡਰ ਰਹਿੰਦੇ ਆ, ਉਹ ਵੀ ਧਾਰਾ ਸਾਡੀ ਖਤਮ ਹੋਣੀ ਆ, ਫਿਰ ਪੜ੍ਹਾਈ ਖਤਮ ਹੋਣੀ ਆ, ਨੌਕਰੀਆਂ ਖਤਮ ਹੋਣੀਆਂ। ਜਿੰਦਾਬਾਦ। ਲਾਲ ਝੰਡਿਆ ਤੈਨੂੰ ਲਾਲ ਸਲਾਮ।
ਲਾਲ ਸਲਾਮ, ਲਾਲ ਸਲਾਮ।
ਲਾਲ ਝੰਡਿਆ ਤੈਨੂੰ ਲਾਲ ਸਲਾਮ।
ਲਾਲ ਸਲਾਮ, ਲਾਲ ਸਲਾਮ।
ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ।
ਲਾਲ ਸਲਾਮ, ਲਾਲ ਸਲਾਮ।
ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ।
ਲਾਲ ਸਲਾਮ, ਲਾਲ ਸਲਾਮ।
ਮਜ਼ਦੂਰਾਂ ਕਿਸਾਨਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਮਜ਼ਦੂਰਾਂ ਕਿਸਾਨਾਂ ਦਾ ਏਕਾ ਜਿੰਦਾਬਾਦ।
ਜਿੰਦਾਬਾਦ, ਜਿੰਦਾਬਾਦ।
ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕੇਂਦਰ ਦੀ ਮੋਦੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਕਾਲੇ ਕਾਨੂੰਨ ਲਿਆਉਣ ਵਾਲੀ ਸਰਕਾਰ ਮੁਰਦਾਬਾਦ।
ਮੁਰਦਾਬਾਦ, ਮੁਰਦਾਬਾਦ।
ਲਾਲ ਝੰਡਿਆ ਤੈਨੂੰ ਲਾਲ ਸਲਾਮ।
ਲਾਲ ਸਲਾਮ, ਲਾਲ ਸਲਾਮ।
ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ।
ਲਾਲ ਸਲਾਮ, ਲਾਲ ਸਲਾਮ।
ਸ਼ਹੀਦੋ, ਤੁਹਾਡੀ ਸੋਚ ਤੇ
ਪਹਿਰਾ ਦਿਆਂਗੇ ਠੋਕ ਕੇ।
ਸ਼ਹੀਦੋ, ਤੁਹਾਡੀ ਸੋਚ ਤੇ ਮਈ ਦਿਵਸ ਦੇ ਸ਼ਹੀਦਾਂ ਨੂੰ ਲਾਲ ਸਲਾਮ।
ਪਹਿਰਾ ਦਿਆਂਗੇ ਠੋਕ ਕੇ। ਲਾਲ ਸਲਾਮ, ਲਾਲ ਸਲਾਮ।
ਮਈ ਦਿਵਸ ਦੇ ਸ਼ਹੀਦਾਂ ਨੂੰ ਲਾਲ ਸਲਾਮ।
ਲਾਲ ਸਲਾਮ, ਲਾਲ ਸਲਾਮ।
DELHI CRIME NATIONAL NEWS, नज़र सब पर।